ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਬੱਚਿਆਂ ਦੀ ਕਿਸਮਤ ਸੋਨੇ ਵਾਂਗ ਚਮਕ ਜਾਵੇ, ਤਾਂ ਤੁਸੀਂ ਸੰਤ ਫਕੀਰ ਜੀ ਦੇ ਦੱਸੇ ਅਨੁਸਾਰ ਇੱਕ ਰੋਟੀ ਦਾ ਉਪਾਅ ਕਰ ਲੈਣਾ ਹੈ। ਤਾਂ ਵੇਖਿਓ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋ ਜਾਵੇਗਾ, ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਮਾਵਾਂ ਦੇ ਲਈ ਹੈ ਜੋ ਆਪਣੇ ਬੱਚਿਆਂ ਨੂੰ ਲੈ ਕੇ ਬੜੀਆਂ ਚਿੰਤਾ ਕਰਦੀਆਂ ਹਨ, ਭਾਵ ਕਿ ਜੋ ਆਪਣੇ ਬੱਚਿਆਂ ਦੀ ਬਹੁਤ ਜ਼ਿਆਦਾ ਫਿਕਰ ਵਿੱਚ ਰਹਿੰਦੀਆਂ ਹਨ। ਕਈ ਭੈਣਾਂ ਕਮੈਂਟ ਬਾਕਸ ਦੇ ਵਿੱਚ ਅਕਸਰ ਹੀ ਸਵਾਲ ਕਰਦੀਆਂ ਨੇ ਜੀ ਕਿ ਸਾਨੂੰ ਕੋਈ ਨਾ ਕੋਈ ਆਪਣੇ ਬੱਚਿਆਂ ਦੀ ਤੰਦਰੁਸਤੀ ਦੇ ਲਈ ਪਾਠ ਦੱਸੋ, ਕੋਈ ਸ਼ਬਦ ਦਾ ਜਾਪ ਦੱਸੋ ਜਾਂ ਕੋਈ ਨੁਕਤਾ ਹੀ ਦੱਸ ਦਿਓ। ਕਈ ਭੈਣਾਂ ਬੀਬੀਆਂ ਆਖਦੀਆਂ ਹਨ ਜੀ ਸਾਡਾ ਬੱਚਾ ਪੜ੍ਹਾਈ ਵਿੱਚ ਬੜਾ ਕਮਜ਼ੋਰ ਹੈ, ਉਹਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਜਾਂ ਕਈ ਭੈਣਾਂ ਕਹਿੰਦੀਆਂ ਹਨ ਜੀ ਕਿ ਸਾਡਾ ਬੱਚਾ ਸਰੀਰਕ ਪੱਖੋਂ ਬੜਾ ਕਮਜ਼ੋਰ ਹੈ, ਉਹਦੇ ਸਰੀਰ ਨੂੰ ਹਰ ਵੇਲੇ ਆਲਸ ਪਿਆ ਰਹਿੰਦਾ ਹੈ, ਉਹ ਥੱਕਿਆ ਰਹਿੰਦਾ ਹੈ। ਕਈ ਭੈਣਾਂ ਆਖਦੀਆਂ ਹਨ ਸਾਡੇ ਬੱਚੇ ਜ਼ਿੱਦ ਬੜੀ ਜ਼ਿਆਦਾ ਕਰਦੇ ਹਨ। ਜਿਨ੍ਹਾਂ ਦੇ ਬੱਚੇ ਜਵਾਨ ਹੋ ਚੁੱਕੇ ਹਨ ਉਹਨਾਂ ਨੂੰ ਫਿਕਰ ਲੱਗੀ ਰਹਿੰਦੀ ਹੈ ਸਾਡਾ ਬੱਚਾ ਕਿਤੇ ਮਾੜੀ ਸੰਗਤ ਵਿੱਚ ਨਾ ਪੈ ਜਾਵੇ। ਤਾਂ ਸਾਧ ਸੰਗਤ ਜੀ, ਮਾਵਾਂ ਦੀ ਜੋ ਵੀ ਚਿੰਤਾ ਹੈ, ਤੁਹਾਡਾ ਬੱਚਾ ਭਾਵੇਂ ਅਜੇ ਛੋਟਾ ਹੈ ਭਾਵੇਂ ਜਵਾਨ ਹੋ ਚੁੱਕਿਆ ਹੈ, ਸਭ ਦੇ ਲਈ ਅੱਜ ਆਪਾਂ ਇੱਕ ਪਾਵਰਫੁਲ ਨੁਕਤਾ ਲੈ ਕੇ ਆਏ ਹਾਂ ਜੀ। ਇਸ ਲਈ ਤੁਸੀਂ ਵੀਡੀਓ ਦੇ ਅਖੀਰ ਤੱਕ ਇੱਕ ਸ਼ਬਦ ਦੇ ਜਾਪ ਦੀ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਜੋ ਸ਼ਬਦ ਮਾਵਾਂ ਨੇ ਖੁਦ ਵੀ ਕਰਨਾ ਹੈ, ਆਪਣੇ ਬੱਚਿਆਂ ਤੋਂ ਵੀ ਕਰਵਾਉਣਾ ਹੈ। ਤਾਂ ਵੇਖਿਓ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਤੇ ਹਮੇਸ਼ਾ ਲਈ ਬਣ ਜਾਵੇਗੀ, ਪਰੇਸ਼ਾਨੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਤੁਸੀਂ ਜੋ ਵੀ ਆਪਣੇ ਬੱਚਿਆਂ ਦੇ ਲਈ ਚਾਹੁੰਦੇ ਹੋ ਕਿ ਸਾਡਾ ਬੱਚਾ ਤੰਦਰੁਸਤ ਰਹੇ, ਤਰੱਕੀ ਕਰੇ, ਤਾਂ ਵੇਖਿਓ ਫਿਰ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਦੇ ਰਾਹ ਖੁੱਲਣੇ ਸ਼ੁਰੂ ਹੋ ਜਾਣਗੇ। ਤਾਂ ਆਓ ਗੱਲ ਕਰਦੇ ਹਾਂ ਜੀ ਕੁਝ ਸ਼ਕਤੀਸ਼ਾਲੀ ਉਪਾਅ, ਕੁਝ ਸ਼ਕਤੀਸ਼ਾਲੀ ਸ਼ਬਦ ਦੇ ਬਾਰੇ ਜੋ ਤੁਹਾਡੇ ਬੱਚੇ ਦੇ ਭਾਗ ਤੇ ਕਿਸਮਤ ਨੂੰ ਬਦਲ ਸਕਦੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਉਸ ਸ਼ਕਤੀਸ਼ਾਲੀ ਪਾਵਰ ਉਪਾਅ ਵਾਲੇ ਨੁਕਤੇ ਦੇ ਬਾਰੇ। ਭੈਣੋ, ਇਹ ਨੁਕਤਾ ਹੈ ਰੋਟੀ ਦਾ ਇੱਕ ਬਹੁਤ ਹੀ ਕਾਰਗਰ ਉਪਾਅ ਆ ਤੁਹਾਡੇ ਬੱਚੇ ਦੀ ਜੋ ਕਿਸਮਤ ਨੂੰ ਬਦਲ ਸਕਦਾ ਹੈ। ਜਿਹੜੀ ਰੋਟੀ ਆਪਾਂ ਹਰ ਰੋਜ਼ ਆਪਣੇ ਘਰ ਵਿੱਚ ਬਣਾਉਂਦੇ ਹਾਂ, ਆਪਣੇ ਬੱਚੇ ਨੂੰ ਛਕਾਉਂਦੇ ਹਾਂ, ਬਸ ਉਹਨੂੰ ਬਣਾਉਣ ਦਾ ਤਰੀਕਾ ਬਦਲਣਾ ਹੈ। ਵੇਖਿਓ ਤੁਹਾਡੇ ਬੱਚੇ ਦਾ ਜਿਹੜਾ ਸੁਭਾਅ ਹੈ, ਤੁਹਾਡੇ ਬੱਚੇ ਦੀ ਕਿਸਮਤ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਇੱਕ ਰੋਟੀ ਸਾਡੇ ਬੱਚੇ ਦੀ ਕਿਸਮਤ ਵਿੱਚ ਕਿਵੇਂ ਸਾਡੇ ਬੱਚੇ ਦਾ ਸੁਭਾਅ ਬਦਲ ਸਕਦੀ ਹੈ, ਇਹ ਸਮਝਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ।
ਕਿਉਂਕਿ ਕਹਾਣੀ ਦੇ ਰਾਹੀਂ ਗੱਲ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਂਦੀ ਹੈ। ਜੋ ਭੋਜਨ ਪ੍ਰਸ਼ਾਦਾ ਅਸੀਂ ਹਰ ਰੋਜ਼ ਛਕਦੇ ਹਾਂ, ਜਿਹੜੀ ਰੋਟੀ ਅਸੀਂ ਹਰ ਰੋਜ਼ ਖਾਂਦੇ ਹਾਂ, ਉਹ ਸਾਡੇ ਤਨ ਅਤੇ ਮਨ ਦੋਵਾਂ ਨੂੰ ਪ੍ਰਭਾਵਿਤ ਕਰਦੀ ਹੈ ਤੇ ਕਿਵੇਂ ਪ੍ਰਭਾਵਿਤ ਕਰਦੀ ਹੈ, ਆਓ ਇਸ ਕਹਾਣੀ ਦੇ ਰਾਹੀਂ ਸਮਝਦੇ ਹਾਂ। ਤਾਂ ਸਾਧ ਸੰਗਤ ਜੀ, ਇੱਦਾਂ ਹੀ ਆਖਦੇ ਹਨ, ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਆਏ। ਉਹ ਸੰਤ ਮਹਾਤਮਾ ਜੀ ਪਿੰਡ ਦੇ ਬਾਹਰ ਇੱਕ ਕੁਟੀਆ ਵਿੱਚ ਬਣਾ ਕੇ ਉੱਥੇ ਰਹਿਣ ਲੱਗੇ। ਸਾਰਾ ਦਿਨ ਭਜਨ ਬੰਦਗੀ ਕਰਦੇ। ਜਿਹੜੇ ਲੋਕ ਸੰਤ ਮਹਾਤਮਾ ਜੀ ਦੇ ਕੋਲ ਆਉਂਦੇ ਤਾਂ ਸੰਤ ਮਹਾਤਮਾ ਜੀ ਉਹਨਾਂ ਨੂੰ ਵੀ ਰੱਬ ਦੀਆਂ ਗੱਲਾਂ ਸੁਣਾਉਂਦੇ, ਰੱਬ ਦੇ ਨਾਲ ਜੋੜਨ ਵਾਲੀਆਂ ਗੱਲਾਂ ਸੁਣਾਉਂਦੇ। ਜੇਕਰ ਕੋਈ ਆਪਣੇ ਦੁੱਖ ਤਕਲੀਫ ਲੈ ਕੇ ਆਉਂਦਾ ਤਾਂ ਸੰਤ ਮਹਾਤਮਾ ਜੀ ਉਹਦਾ ਵੀ ਹੱਲ ਕਰ ਦਿੰਦੇ। ਹੌਲੀ ਹੌਲੀ ਸੰਤ ਮਹਾਤਮਾ ਜੀ ਦੇ ਚਰਚੇ ਚਾਰ ਚੁਫੇਰੇ ਹੋਣੇ ਸ਼ੁਰੂ ਹੋ ਗਏ। ਬਹੁਤ ਸਾਰੀਆਂ ਸੰਗਤਾਂ ਹਰ ਰੋਜ਼ ਮਹਾਤਮਾ ਜੀ ਦੇ ਕੋਲ ਆਉਂਦੀਆਂ। ਕਹਿੰਦੇ ਹੌਲੀ ਹੌਲੀ ਗੱਲ ਉਸ ਨਗਰ ਦੇ ਰਾਜੇ ਤੇ ਰਾਣੀ ਤੱਕ ਵੀ ਪਹੁੰਚ ਗਈ। ਰਾਜਾ ਰਾਣੀ ਵੀ ਮਹਾਤਮਾ ਜੀ ਦੇ ਦਰਸ਼ਨ ਕਰਨ ਲਈ ਪਹੁੰਚ ਗਏ। ਜਦੋਂ ਆ ਕੇ ਮਹਾਤਮਾ ਜੀ ਦੇ ਪ੍ਰਵਚਨ ਸੁਣੇ ਤਾਂ ਕਹਿੰਦੇ ਉਹ ਬੜੇ ਜ਼ਿਆਦਾ ਪ੍ਰਭਾਵਿਤ ਹੋਏ। ਉਹਨਾਂ ਨੇ ਸੰਤ ਮਹਾਤਮਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਨਾਲ ਮਹਿਲ ਵਿੱਚ ਚੱਲੋ, ਆਰਾਮਦਾਇਕ ਜੀਵਨ ਜੀਓ, ਸਾਨੂੰ ਸੇਵਾ ਦਾ ਮੌਕਾ ਦਿਓ। ਕਹਿੰਦੇ ਸੰਤ ਮਹਾਤਮਾ ਜੀ ਨੇ ਬੜਾ ਕਿਹਾ, ਰਾਜਨ ਨਹੀਂ, ਮੈਂ ਇੱਥੇ ਬਿਲਕੁਲ ਆਰਾਮ ਵਿੱਚ ਹਾਂ, ਮੈਨੂੰ ਕੋਈ ਦਿੱਕਤ ਨਹੀਂ। ਪਰ ਕਹਿੰਦੇ ਰਾਜਾ ਤੇ ਰਾਣੀ ਵਾਰ-ਵਾਰ ਜਿੱਦ ਕਰਦੇ ਰਹੇ, ਨਹੀਂ ਤੁਸੀਂ ਸਾਡੇ ਨਾਲ ਚੱਲੋ, ਸਾਡੇ ਹੁੰਦਿਆਂ ਹੋਇਆਂ ਤੁਸੀਂ ਇੱਥੇ ਨਗਰ ਵਿੱਚ ਨਹੀਂ ਰਹਿ ਸਕਦੇ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ, ਅਸੀਂ ਤੁਹਾਡੀ ਸੇਵਾ ਕਰਕੇ ਪੁੰਨ ਕਮਾਉਣੇ ਚਾਹੁੰਦੇ ਹਾਂ। ਕਹਿੰਦੇ ਜਦੋਂ ਰਾਜਾ ਰਾਣੀ ਨੇ ਵਾਰ-ਵਾਰ ਬੇਨਤੀ ਕੀਤੀ ਤਾਂ ਮਹਾਤਮਾ ਜੀ ਨੂੰ ਨਾਲ ਜਾਣਾ ਹੀ ਪੈ ਗਿਆ। ਕਹਿੰਦੇ ਚਲੋ ਸੰਤ ਜੀ ਰਾਜੇ ਦੇ ਘਰ ਵਿੱਚ ਪਹੁੰਚ ਗਏ, ਭਾਵ ਕਿ ਉਹਨਾਂ ਦੇ ਮਹਿਲ ਵਿੱਚ ਪਹੁੰਚ ਗਏ। ਤਾਂ ਉੱਥੇ ਉਹਨਾਂ ਨੇ ਕੁਝ ਦਿਨ ਸ਼ਾਹੀ ਭੋਜਨ, ਚੰਗੇ ਕੱਪੜੇ, ਚੰਗੇਰਾ ਜੀਵਨ ਰਹਿਣ ਸਹਿਣ ਲਈ ਦਿੱਤਾ। ਕਹਿੰਦੇ ਕਿ ਬਾਬਾ ਜੀ ਪਹਿਲਾਂ ਭੁੰਜੇ ਜ਼ਮੀਨ ਤੇ ਸੌਂਦੇ ਸਨ, ਹੁਣ ਨਰਮ ਗੱਦਿਆਂ ਤੇ ਸੌਣਾ ਸ਼ੁਰੂ ਹੋ ਗਏ। ਕਹਿੰਦੇ ਇੱਦਾਂ ਹੀ ਨਾ ਪੰਜ ਸੱਤ ਮਹੀਨਿਆਂ ਦੇ ਵਿੱਚ ਉਹਨਾਂ ਦੇ ਸੁਭਾਅ ਵਿੱਚ ਬੜੀ ਤੇਜ਼ੀ ਨਾਲ ਬਦਲਾਵ ਆਇਆ। ਉਹਨਾਂ ਦਾ ਨੇਮ ਹੀ ਛੁੱਟ ਗਿਆ। ਹੁਣ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਨ ਲੱਗੇ। ਉਹਨਾਂ ਦੇ ਮਨ ਵਿੱਚ ਲਾਲਚ ਪੈਦਾ ਹੋਣਾ ਸ਼ੁਰੂ ਹੋ ਗਿਆ। ਪਰ ਕਹਿੰਦੇ ਰਾਜ ਮਹਿਲ ਦੇ ਵਿੱਚ ਕਿਸੇ ਨੂੰ ਵੀ ਸੰਤ ਜੀ ਤੋਂ ਇਹ ਉਮੀਦ ਨਹੀਂ ਸੀ ਕਿ ਕਦੇ ਉਹਨਾਂ ਦੇ ਮਨ ਵਿੱਚ ਇਹ ਖਿਆਲ ਨਹੀਂ ਸੀ ਆਇਆ ਕਿ ਇੰਨੀ ਭਜਨ ਬੰਦਗੀ ਕਰਨ ਵਾਲਾ ਬੰਦਾ ਵੀ ਕੋਈ ਚੋਰੀ ਕਰ ਸਕਦਾ ਹੈ। ਇਸ ਕਰਕੇ ਉਹ ਸੰਤ ਮਹਾਤਮਾ ਜੀ ਨੂੰ ਮਹਿਲ ਦੇ ਕੋਨੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਸੀ। ਇੱਥੋਂ ਤੱਕ ਕਿ ਰਾਜੇ ਦੇ ਖਜ਼ਾਨੇ ਤੱਕ ਵੀ ਉਹ ਬਿਨਾਂ ਪੁੱਛਿਆਂ ਸੰਤ ਮਹਾਤਮਾ ਜੀ ਜਾ ਸਕਦੇ ਸਨ। ਕਹਿੰਦੇ ਇਸੇ ਗੱਲ ਦਾ ਸੰਤ ਜੀ ਨੇ ਫਾਇਦਾ ਚੁੱਕਿਆ ਤੇ ਇੱਕ ਦਿਨ ਉਹੀ ਮਹਾਤਮਾ ਜੀ ਕੁਝ ਗਹਿਣੇ ਤੇ ਕੁਝ ਪੈਸੇ ਲੈ ਕੇ ਉੱਥੋਂ ਭੱਜ ਗਏ। ਕਹਿੰਦੇ ਜਦੋਂ ਸਵੇਰ ਹੋਈ, ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸੰਤ ਜੀ ਨੇ ਚੋਰੀ ਕੀਤੀ, ਤਾਂ ਕਹਿੰਦੇ ਰਾਜੇ ਨੇ ਸੰਤ ਦੀ ਭਾਲ ਕਰਵਾਉਣੀ ਸ਼ੁਰੂ ਕਰ ਦਿੱਤੀ।
ਇੱਥੋਂ ਸੰਤ ਜੀ ਵੀ ਭੱਜਦੇ ਭੱਜਦੇ ਜੰਗਲ ਵਿੱਚ ਪਹੁੰਚ ਗਏ ਤੇ ਭੁੱਖ ਵੀ ਲੱਗੀ ਹੋਈ ਸੀ। ਉਹਨਾਂ ਨੂੰ ਉੱਥੇ ਇੱਕ ਦਰਖਤ ਦਿਸਿਆ। ਦਰਖਤ ਦੇ ਉੱਤੇ ਕੁਝ ਫਲ ਲੱਗੇ ਸਨ। ਕਹਿੰਦੇ ਸੰਤ ਮਹਾਤਮਾ ਜੀ ਉਸ ਫਲਾਂ ਵਾਲੇ ਦਰਖਤ ਦੇ ਹੇਠਾਂ ਬੈਠ ਗਏ। ਇੱਕ ਫਲ ਆ ਕੇ ਉਹਨਾਂ ਦੀ ਝੋਲੀ ਵਿੱਚ ਆਣ ਡਿੱਗਿਆ। ਕਹਿੰਦੇ ਉਸ ਫਲ ਨੂੰ ਸੰਤ ਜੀ ਨੇ ਤੁਰੰਤ ਖਾ ਲਿਆ, ਕਿਉਂਕਿ ਭੁੱਖ ਬੜੀ ਜ਼ਿਆਦਾ ਲੱਗੀ ਸੀ। ਪਰ ਕਹਿੰਦੇ ਉਹ ਜਿਹੜਾ ਫਲ ਉਹਨਾਂ ਨੇ ਖਾਧਾ ਨਾ, ਉਹਦੇ ਨਾਲ ਸੰਤ ਜੀ ਦਾ ਪੇਟ ਖਰਾਬ ਹੋ ਗਿਆ। ਤਾਂ ਸੱਤ ਦਿਨ ਤੱਕ ਉਹ ਮਹਾਤਮਾ ਜੀ ਉਸੇ ਤਰ੍ਹਾਂ ਜੰਗਲ ਵਿੱਚ ਪਏ ਰਹੇ। ਜੋ ਵੀ ਅੰਦਰ ਦੀ ਗੰਦਗੀ ਸੀ ਨਾ, ਸਭ ਬਾਹਰ ਨਿਕਲ ਗਈ। ਕਹਿੰਦੇ ਸੱਤਵੇਂ ਦਿਨ ਸੰਤ ਮਹਾਤਮਾ ਜੀ ਨੂੰ ਸੁਰਤ ਆਈ। ਜਦੋਂ ਸੁਰਤ ਆਈ, ਮਨ ਵਿੱਚ ਖਿਆਲ ਆਇਆ ਕਿ ਮਨਾ, ਤੂੰ ਕੀ ਤੇ ਸੀ ਕੀ ਬਣ ਗਿਆ? ਤੂੰ ਤਾਂ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ ਸੀ, ਭਜਨ ਬੰਦਗੀ ਕਰਦਾ ਸੀ, ਕਿੱਥੇ ਤੂੰ ਗਲਤ ਕੰਮ ਕਰਨ ਲੱਗ ਪਿਆ ਹੈ? ਕਹਿੰਦੇ ਕਿ ਸੰਤ ਮਹਾਤਮਾ ਜੀ ਬੜਾ ਹੁਣ ਪਛਤਾ ਰਹੇ ਸੀ ਤੇ ਸੋਚੀਂ ਪੈ ਗਏ। ਫਿਰ ਕੁਝ ਦੇਰ ਸੋਚ ਵਿਚਾਰ ਤੋਂ ਬਾਅਦ ਸੰਤ ਫਕੀਰ ਜੀ ਨੇ ਆਪਣੇ ਆਪ ਹੀ ਹਿੰਮਤ ਕੀਤੀ, ਕੋਲ ਪਾਣੀ ਦੇ ਤਲਾਬ ਵਿੱਚ ਜਾ ਕੇ ਇਸ਼ਨਾਨ ਕੀਤਾ। ਜਿਹੜੇ ਕੱਪੜੇ ਲੈ ਕੇ ਤੁਰੇ ਫਿਰਦੇ ਸਨ, ਉਹਨਾਂ ਕੱਪੜਿਆਂ ਨੂੰ ਬਦਲਿਆ। ਜੋ ਵੀ ਗਹਿਣਾ ਗੱਟਾ ਪੈਸਾ ਸੀ ਨਾ, ਉਹ ਚੁੱਕ ਕੇ ਰਾਜ ਮਹਿਲ ਨੂੰ ਤੁਰ ਪਏ ਤੇ ਕਹਿੰਦੇ ਰਾਜੇ ਦੇ ਸਾਹਮਣੇ ਪਹੁੰਚ ਗਏ। ਸਾਰੇ ਪੈਸੇ, ਸਾਰਾ ਗਹਿਣਾ ਸੀ ਰਾਜੇ ਦੇ ਸਾਹਮਣੇ ਰੱਖ ਦਿੱਤਾ ਤੇ ਮਾਫੀ ਮੰਗੀ। ਰਾਜਾ ਕਹਿਣ ਲੱਗਾ, ਸੰਤ ਜੀ, ਜੇਕਰ ਤੁਸੀਂ ਆਪਣੇ ਆਪ ਹੀ ਆ ਕੇ ਪੈਸੇ ਤੇ ਗਹਿਣੇ ਮੋੜ ਦੇਣੇ ਸੀ, ਫਿਰ ਤੁਸੀਂ ਚੋਰੀ ਕਿਉਂ ਕੀਤੇ? ਸੰਤ ਜੀ ਕਹਿਣ ਲੱਗੇ ਕਿ ਰਾਜਨ, ਇਸ ਗੱਲ ਦਾ ਤਾਂ ਮੈਨੂੰ ਖੁਦ ਨਹੀਂ ਪਤਾ ਲੱਗਾ, ਪਰ ਮੇਰੀ ਭਗਤੀ ਤੇ ਮੇਰੀ ਸੋਚ ਇਹ ਦੱਸਦੀ ਹੈ, ਇਹੋ ਜਿਹਾ ਅੰਨ ਉਹੋ ਜਿਹਾ ਮਨ। ਇਹ ਗੱਲ ਅੱਜ ਮੈਂ ਬਿਲਕੁਲ ਸਖਤ ਆਪਣੇ ਤੇ ਲਾਗੂ ਕਰ ਲਈ ਹੈ। ਰਾਜਨ, ਤੇਰੇ ਰਾਜ ਵਿੱਚ ਝੂਠ, ਬੇਈਮਾਨੀ ਤੇ ਲਾਲਚ ਦਾ ਪੈਸਾ ਹੈ, ਜਿਸ ਦਾ ਅੰਨ ਤੇਰੇ ਘਰ ਵਿੱਚ ਰੋਜ਼ ਪੱਕਦਾ ਹੈ। ਉਹੀ ਅੰਨ ਖਾ ਕੇ ਮੇਰਾ ਮਨ ਵੀ ਤੇਰੇ ਵਾਂਗੂ ਲਾਲਚੀ ਹੋ ਗਿਆ, ਕਿਉਂਕਿ ਤੂੰ ਵੀ ਲਾਲਚ ਦੇ ਵੱਸ ਪੈ ਕੇ ਪਤਾ ਨਹੀਂ ਝੂਠ ਬੋਲਿਆ ਕਿ ਕਿੰਨ ਕਿੰਨੀ ਕਿਸੇ ਨਾਲ ਤੂੰ ਬੇਈਮਾਨੀ ਕੀਤੀ ਹੋਵੇਗੀ। ਬਸ ਤੇਰੇ ਘਰ ਦਾ ਅੰਨ ਖਾ ਕੇ ਮੇਰਾ ਮਨ ਤੇਰੇ ਵਰਗਾ ਹੋ ਗਿਆ। ਜਿਵੇਂ ਹੀ ਤੇਰੇ ਖਾਧੇ ਹੋਏ ਅੰਨ ਨੇ ਮੈਨੂੰ ਬਦਲ ਦਿੱਤਾ ਹੈ ਨਾ, ਤਾਂ ਵੇਖ ਕੇ ਮੇਰੇ ਅੰਦਰ ਕੋਈ ਵੀ ਸੋਝੀ ਨਹੀਂ ਬਚੀ। ਉਹ ਅੰਨ ਦਾ ਹੁਣ ਇੱਕ ਇੱਕ ਕਤਰਾ ਮੇਰੇ ਅੰਦਰੋਂ ਬਾਹਰ ਚਲਿਆ ਗਿਆ ਹੈ ਹੁਣ, ਪਰ ਮੈਨੂੰ ਹੁਣ ਸੋਝੀ ਆ ਚੁੱਕੀ ਹੈ। ਸੋ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਜੀ, ਇਸ ਰਾਹੀਂ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਵੀ ਅੰਨ ਆਪਾਂ ਹਰ ਰੋਜ਼ ਖਾਂਦੇ ਹਾਂ, ਉਹ ਸਾਡੇ ਮਨ ਨੂੰ ਬੜਾ ਪ੍ਰਭਾਵਿਤ ਕਰਦਾ ਹੈ। ਉਹ ਭੋਜਨ ਪ੍ਰਸ਼ਾਦਾ ਕਿਸ ਤਰ੍ਹਾਂ ਦੇ ਨਾਲ ਕਮਾਇਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਉਹਦੀ ਜਿਹੜਾ ਹੈ ਉਹ ਭੋਜਨ ਅਸੀਂ ਖਾਂਦੇ ਹਾਂ, ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਸਾਡੇ ਤੇ ਅਸਰ ਬੜਾ ਹੀ ਜ਼ਿਆਦਾ ਹੁੰਦਾ ਹੈ। ਸੋ ਇਸ ਕਰਕੇ ਹਮੇਸ਼ਾ ਚੰਗਾ ਭੋਜਨ ਖਾਓ। ਚੰਗਾ ਭੋਜਨ, ਪੋਜ਼ੀਟਿਵ ਸੋਚ ਸਾਨੂੰ ਮਜ਼ਬੂਤ ਕਰਕੇ ਕਾਮਯਾਬ ਬਣਾਉਂਦੀ ਹੈ। ਭੈਣਾਂ, ਬੀਬੀਆਂ, ਇਸ ਗੱਲ ਦਾ ਬੜਾ ਜ਼ਿਆਦਾ ਧਿਆਨ ਰੱਖੋ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਜੀਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹੋ, ਜਦੋਂ ਆਪਣੇ ਬੱਚਿਆਂ ਲਈ ਪ੍ਰਸ਼ਾਦਾ ਤਿਆਰ ਕਰਦੀਆਂ ਹੋ, ਤਾਂ ਖਾਸ ਕਰਕੇ ਸਾਡਾ ਮਨ ਉਸ ਵੇਲੇ ਗੁਰਬਾਣੀ ਨਾਲ ਜੁੜਿਆ ਹੋਵੇ।
ਸਾਡੇ ਮਨ ਵਿੱਚ ਉਸ ਵੇਲੇ ਪੋਜ਼ੀਟਿਵ ਵਿਚਾਰ ਹੋਣ ਤੇ ਕਈ ਵਾਰੀ ਕਈ ਭੈਣਾਂ ਮੋਬਾਇਲ ਦੇ ਉੱਪਰ ਕੁਝ ਫਿਲਮਾਂ, ਨਾਟਕ ਵੇਖਦੀਆਂ ਹਨ ਤੇ ਫਿਰ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ। ਕਈ ਵਾਰ ਕਿਸੇ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ। ਕਈ ਵਾਰ ਭੈਣਾਂ ਕਿਸੇ ਗੱਲੋਂ ਦੁਖੀ ਪਰੇਸ਼ਾਨ ਹੋ ਕੇ ਮਨ ਵਿੱਚ ਮਾੜੇ ਵਿਚਾਰ ਚੱਲ ਰਹੇ ਹੁੰਦੇ ਹਨ, ਗੁੱਸਾ ਚੱਲ ਰਿਹਾ ਹੁੰਦਾ ਹੈ, ਉਸ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੀਆਂ ਹਨ। ਉਹ ਜੋ ਵੀ ਵਿਚਾਰ ਸਾਡੇ ਮਨ ਅੰਦਰ ਚੱਲ ਰਹੇ ਹੁੰਦੇ ਹਨ, ਉਹ ਵਿਚਾਰਾਂ ਨੇ ਸਾਡੇ ਹੱਥੀਂ ਬਣ ਰਹੇ ਭੋਜਨ ਵਿੱਚ ਅਸਰ ਪਾ ਦੇਣਾ ਹੁੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖੋ। ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਓ, ਆਪਣਾ ਮਨ ਗੁਰੂ ਚਰਨਾਂ ਨਾਲ ਜੋੜ ਦਿਓ। ਯਕੀਨ ਕਰਕੇ ਜਾਣਿਓ, ਜਿਸ ਦਿਨ ਤੁਸੀਂ ਇਸ ਤਰੀਕੇ ਨਾਲ ਪ੍ਰਸ਼ਾਦਾ ਬਣਾਉਣਾ ਛੱਡ ਦਿਓਗੇ ਨਾ, ਤਾਂ ਤੁਹਾਡਾ ਜੀਵਨ ਸਵਰਗ ਬਣ ਜਾਵੇਗਾ। ਜਦੋਂ ਹੀ ਪ੍ਰਸ਼ਾਦਾ ਬਣਾਓ, ਪਰਮਾਤਮਾ ਦਾ ਨਾਮ ਲੈਂਦਿਆਂ ਹੋਇਆਂ ਹੀ ਪ੍ਰਸ਼ਾਦਾ ਤਿਆਰ ਕਰੋ, ਤੁਹਾਡੇ ਬੱਚੇ ਦੀ ਸੋਚ ਨੂੰ ਬਦਲ ਦੇਵੇਗਾ। ਜਿਹੜੀਆਂ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾ ਕੇ ਬੱਚਿਆਂ ਨੂੰ ਛਕਾਉਂਦੀਆਂ ਹਨ, ਉਹਨਾਂ ਦਾ ਮਨ ਫਿਰ ਖੁਸ਼ ਤੇ ਸਰੀਰ ਤੰਦਰੁਸਤ ਰਹਿੰਦੇ ਹਨ। ਪਾਣੀ ਵੀ ਆਪਣੇ ਬੱਚੇ ਨੂੰ ਦੇਣਾ ਹੈ ਤਾਂ moolmantar da jaap ਕਰਦਿਆਂ ਹੋਇਆਂ ਦਿਓ। ਆਪਣੇ ਬੱਚੇ ਨੂੰ ਜਦੋਂ ਤੁਸੀਂ ਪਾਣੀ ਇਸ ਤਰੀਕੇ ਨਾਲ ਦਿਓਗੇ ਤਾਂ ਉਹ ਘਿਓ ਦੇ ਵਾਂਗ ਲੱਗੇਗਾ। ਤੁਸੀਂ ਅੱਜ ਤੋਂ ਹੀ ਅਜਮਾ ਕੇ ਵੇਖ ਲਿਓ। ਇਹ ਨੁਕਤਾ ਆਪਣੇ ਘਰ ਵਿੱਚ ਲਗਾਤਾਰ ਤੁਸੀਂ ਤਿੰਨ ਮਹੀਨੇ ਲਈ ਅਪਲਾਈ ਕਰੋ ਤਾਂ ਵੇਖਿਓ ਤੁਹਾਡੀ ਜ਼ਿੰਦਗੀ ਕਿਵੇਂ ਬਦਲਦੀ ਹੈ, ਬੱਚਾ ਕਿਵੇਂ ਕਾਮਯਾਬ ਹੁੰਦਾ ਹੈ। ਸੋ ਇਹ ਰੋਟੀ ਵਾਲਾ ਨੁਕਤਾ ਜਿਹੜਾ ਹੈ, ਰੋਟੀ ਬਣਾਉਣ ਵੇਲੇ ਮਨ ਵਿੱਚ ਗੁਰੂ ਚਰਨਾਂ ਨਾਲ ਜੁੜਨਾ ਹੈ। ਜਦੋਂ ਬੱਚੇ ਭੋਜਨ ਪ੍ਰਸ਼ਾਦਾ ਛਕਦੇ ਹਨ, ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਵੇਗਾ। ਕੋਈ ਮੋਬਾਈਲ ਚਲਾਉਣ ਤੋਂ ਮਨਾ ਹੀ ਨਹੀਂ ਹੈ, ਬਸ ਤੁਸੀਂ ਮੋਬਾਈਲ ਤੇ ਉਸ ਵੇਲੇ ਪਾਠ ਲਾ ਸਕਦੇ ਹੋ। ਤਾਂ ਵੇਖਿਓ ਫਿਰ ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਆਪਣੇ ਬੱਚੇ ਨੂੰ ਪ੍ਰਭਾਵਿਤ ਕਰੋ ਕਿ ਉਹ ਵੀ ਗੁਰਬਾਣੀ ਸੁਣਦਿਆਂ ਹੋਇਆਂ ਹੀ ਪ੍ਰਸ਼ਾਦਾ ਛਕੇ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਪੰਜ ਵਾਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਸਾਡੀ ਜ਼ਿੰਦਗੀ ਵਿੱਚ ਬੜਾ ਹੀ ਪ੍ਰਭਾਵ ਪੈਂਦਾ ਹੈ। ਹੱਥ ਮੂੰਹ ਧੋ ਕੇ ਹੀ ਰੋਟੀ ਖਾਣੀ ਚਾਹੀਦੀ ਹੈ, ਬੱਚਿਆਂ ਨੂੰ ਕਹਿਣ ਦੀ ਲੋੜ ਨਾ ਪਵੇ। ਹਮੇਸ਼ਾ ਹੀ ਚੰਗੀਆਂ ਆਦਤਾਂ ਆਪਣੇ ਬੱਚੇ ਨੂੰ ਸਿਖਾਉਣ ਦੀ ਕੋਸ਼ਿਸ਼ ਕਰੋ ਤਾਂ ਹੌਲੀ-ਹੌਲੀ ਉਹਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਬਹੁਤ ਹੀ ਨਰੋਈ ਹੋ ਜਾਵੇਗੀ। ਤੁਹਾਡੇ ਬੱਚੇ ਦਾ ਦਿਮਾਗ ਤੇ ਸਰੀਰਕ ਵਿਕਾਸ ਹੋਣਾ ਸ਼ੁਰੂ ਹੋ ਜਾਵੇਗਾ, ਚੁਸਤੀ ਫੁਰਤੀ ਆਵੇਗੀ। ਸ਼ਬਦ ਦਾ ਜਾਪ ਹੈ moolmantar da jaap. ਬੰਦਾ ਤਾਂ ਆਸਾਨੀ ਨਾਲ ਕੰਠ ਕਰ ਸਕਦਾ ਹੈ, ਬੱਚਿਆਂ ਨੂੰ ਵੀ ਅੱਜ ਕੱਲ੍ਹ ਤਾਂ ਰਟਿਆ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਹੀ ਸੌਖਾ ਹੈ ਇਹ ਜਾਪ। ਜੇਕਰ ਬੱਚੇ ਵੀ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣ ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਪ੍ਰਕਾਰ ਦੀ ਕੋਈ ਰੁਕਾਵਟ ਨਹੀਂ ਆਵੇਗੀ। ਹਰ ਪਾਸਿਓਂ ਉਹ ਤਰੱਕੀ ਕਰਨਗੇ, ਜ਼ਿੰਦਗੀ 'ਚ ਕਾਮਯਾਬ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।